ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi. ਅੱਜ ਮੋਹਾਲੀ ਦੇ ਵਿੱਚ ਇੱਕ ਅ, ਪੂਰਾ ਦਾ ਪੂਰਾ ਇੱਥੇ ਪ੍ਰੋਗਰਾਮ ਰੱਖਿਆ ਗਿਆ। ਕੰਗ ਸਾਹਿਬ ਮਿਲੇ ਨੇ ਸਾਨੂੰ ਅਨੰਦਪੁਰ ਸਾਹਿਬ ਤੋਂ, ਅ, ਉਮੀਦਵਾਰ ਨੇ ਹੈ ਮੈਂਬਰ ਪਾਰਲੀਮੈਂਟ ਜਿਹੜੇ ਜਿਹੜੇ ਚੋ- ਚੋਣਾਂ ਹੋ ਰਹੀਆਂ ਉਹਦੇ ਗੱਲਬਾਤ ਕਰਦੇ ਆ ਉਹਨਾਂ ਨੂੰ। ਔਰ ਅ, ਤੁਹਾਨੂੰ ਦੱਸ ਦਈਏ ਕਿ ਅੱਜ ਇੱਥੇ ਅ, ਇੱਕ ਜਗ੍ਹਾ ਮੁੱਖ ਮੰਤਰੀ ਨੇ ਸਾਰੇ ਸਾਰੇ ਤੇਰਾਂ ਕੈਂਡੀਡੇਟਸ ਨੂੰ ਇੱਥੇ ਬੁਲਾ ਕੇ ਇੱਥੇ ਪ੍ਰੋਗਰਾਮ ਕੀਤਾ ਹੈ। ਕੰਗ ਸਾਹਿਬ, ਤੁਹਾਡੀ ਜਿਹੜੀ ਹੈ ਆਵਾਜ਼ ਦੱਸ ਰਹੀ ਹੈ ਵੀ ਤੁਸੀਂ ਪੂਰੀ ਸ਼ਿੱਦਤ ਦੇ ਨਾਲ ਹੁਣ ਜਿਹੜੀ ਕੈਨਵਸਿੰਗ ਤੇ ਕੈਂਪੇਨਿੰਗ 'ਚ ਜੁਟ ਗਏ ਹੋ ਅਨੰਦਪੁਰ ਸਾਹਿਬ ਦੀ ਪੂਰੇ ਦੇ ਪੂਰੇ ਆਪਣੇ ਕਨਸਟੀਚੁਐਂਸੀ 'ਚ।
ਡੈਫੀਨਿਟਲੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਔਰ ਲਗਾਤਾਰ ਲੋਕਾਂ 'ਚ ਜਾ ਰਹੇ ਹਾਂ ਔਰ ਮਾਨ ਸਾਹਿਬ ਦੀਆਂ ਸਰਕਾਰ ਤੋਂ ਲੋਕ ਖੁਸ਼ ਹੈ ਔਰ ਬੜਾ ਪਿਆਰ ਦੇ ਰਹੇ ਹੈ ਔਰ ਲੋਕਾਂ ਨੂੰ ਇਸੇ ਗੱਲ ਲਈ ਕਨਵਿੰਸ ਕਰਾ ਰਹੇ ਕਿ ਦੋ ਸਾਲ 'ਚ ਜਿਹੜਾ ਸਰਕਾਰ ਨੇ ਕੰਮ ਕੀਤਾ ਹੈ ਔਰ ਕੈਂਡੀਡੇਚਰ ਵੀ ਉਹ ਪਾਰਲੀਮੈਂਟ 'ਚ ਭੇਜੋ ਜਿਹੜਾ ਉੱਥੇ Punjab ਦੇ ਹੱਕਾਂ ਤੇ ਗੱਲ ਕਰ ਸਕਣ ਦੀ ਸ਼ਮਤਾ ਰੱਖਦਾ ਹੋ।
ਜੀ, ਜਿਹੜਾ ਕਿ ਅ, ਅਨੰਦਪੁਰ ਸਾਹਿਬ ਦੀ ਸੀਟ ਦੇਖ ਲਈਏ ਤੇ ਇਸ ਟਾਈਮ ਕਾਫੀ ਵਕਾਰ ਦਾ ਜਿਹੜਾ ਹੈ ਉਹ ਬਣਿਆ ਹੋਇਆ, ਜਿਸ ਤਰੀਕੇ ਦੇ ਨਾਲ ਬਾਕੀ ਵੀ ਕਈ ਸੀਟਾਂ ਨੇ, ਜਿੱਦਾਂ ਪਟਿਆਲਾ ਵੀ ਆ, ਹੋਰ ਵੀ ਸੀਟਾਂ ਨੇ। ਤੁਸੀਂ ਉੱਥੇ ਜਾ ਕੇ ਕੀ ਕੁਝ ਦੇਖਿਆ, ਕੀ ਕੁਝ ਪਹਿਲੇ ਜਿਹੜਾ ਸੀਗਾ ਕੋਈ, ਕਿਉਂਕਿ ਨਵੇਂ ਕੈਂਡੀਡੇਟ ਹੋ ਤੁਸੀਂ ਉੱਥੇ ਇੱਕ ਤਰੀਕੇ ਦੇ, ਤੇ ਤੁਸੀਂ ਕਿਸ ਤਰੀਕੇ ਦੇ ਨਾਲ ਦੇਖਿਆ, ਕੀ ਕੀ ਚੀਜ਼ਾਂ ਨੇ ਜਿਹੜੀਆਂ ਉੱਥੇ ਈਅਰਮਾਰਕ ਕਰ ਸਕਿਓ ਕਿ ਲੋਕਾਂ ਲਈ ਹੋਣੀਆਂ ਚਾਹੀਦੀਆਂ ਨੇ ਜੀ, ਅੱਜ ਤੁਸੀਂ ਜਿੱਤ ਜਾਂਦੇ ਹੋ ਤਾਂ ਤੁਸੀਂ ਕਰਦੇ ਹੋ ਉੱਥੇ?
ਦੇਖੋ, ਕੈਂਡੀਡੇਟ ਮੈਂ ਨਵਾਂ ਆ ਪਰ ਰਾਜਨੀਤੀ ਲਈ ਤਾਂ ਪੁਰਾਣਾ ਹੈ।
ਬਿਲਕੁਲ।
ਮੈਂ ਵਿਦਿਆਰਥੀ ਪ- ਰਾਜਨੀਤੀ ਚੋਂ ਆਇਆ।
ਹੂੰ
Punjab ਯੂਨੀਵਰਸਿਟੀ ਚ ਆਲੇ ਦੁਆਲੇ ਸਾਡੇ ਬਹੁਤ ਸਾਰੇ ਦੋਸਤ ਮਿੱਤਰ ਇੱਥੇ ਹੀ ਪੜ੍ਹਦੇ ਆ, ਇਸ ਏਰੀਏ 'ਚ ਹੀ ਪੜ੍ਹਦੇ ਆ ਔਰ ਬਤੌਰ ਆਰਗੇਨਾਈਜੇਸ਼ਨ ਦੇ ਪਾਰਟੀ ਦੇ ਇੰਚਾਰਜ ਦੇ ਨਾਤੇ ਵੀ ਮੈਂ ਦੋ ਸਾਲ ਤੋਂ ਉੱਥੇ ਕੰਮ ਕੀਤਾ, ਚੀਫ ਸਪੋਕਸਪਰਸਨ ਦੇ ਨਾਤੇ ਵੀ ਮੈਂ ਕੰਮ ਕੀਤਾ।
ਯਾਦ ਕਰਦੇ ਹੋ ਉੱਥੇ ਤੁਹਾਨੂੰ ਲੋਕ? ਹਾਂ, ਬਿਲਕੁਲ ਕੀਤਾ।
ਤਾਂ ਲੋਕਾਂ 'ਚ ਕੋਈ ਰਿਕੋਗਨੀਸ਼ਨ ਦੀ ਕੋਈ ਦਿੱਕਤ ਨਹੀਂ ਹੈ। ਲੋਕ ਦੇਖ ਰਹੇ ਆ ਵੀ ਜਿਸ ਤਰੀਕੇ ਨਾਲ ਸਰਕਾਰ ਨੇ ਕੰਮ ਕੀਤਾ ਜਵਾਨੀ ਔਰ ਕਿਸਾਨੀ ਨੂੰ ਬਚਾਉਣ ਲਈ, ਉਹ ਬਹੁਤ ਲੋਕਾਂ ਤੇ ਇੰਪੈਕਟ ਹੈ। ਫ੍ਰੀ ਬਿਜਲੀ, ਬਿਆਲੀ ਹਜ਼ਾਰ ਵਿਦਆਊਟ ਰਿਸ਼ਵਤ ਨੌਕਰੀਆਂ, ਕਿਸਾਨਾਂ ਨੂੰ ਨਹਿਰੀ ਪਾਣੀ ਦੇਣਾ, ਮੁਹੱਲਾ ਕਲੀਨਿਕ 'ਚ ਡੇਢ ਕਰੋੜ ਤੋਂ ਵੱਧ ਲੋਕਾਂ ਦਾ ਮੁਫਤ ਇਲਾਜ, ਸਕੂਲ ਆਫ ਐਮੀਨੈਂਸ, ਸਰਕਾਰੀ ਸਕੂਲਾਂ ਦੀ ਬਣਤਰ, ਟੋਲ ਪਲਾਜ਼ੇ ਬੰਦ ਹੋਏ ਆ, ਮਾਫੀਆ ਰਾਜ ਖਤਮ ਹੋਇਆ, ਪਬਲਿਕ ਟਰਾਂਸਪੋਰਟ ਬਿਹਤਰ ਬਣਿਆ, ਤਮਾਮ ਐਸਪੈਕਟ ਹੈ। ਲੋਕ ਬੜੇ ਖੁਸ਼ ਹੈ ਔਰ ਲੋਕਾਂ ਨੂੰ ਲੱਗਦਾ ਹੈ ਵੀ ਬਤੌਰ ਕੈਂਡੀਡੇਟ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ ਮੈਂ ਉਹਨਾਂ ਦੇ ਹੱਕਾਂ ਦੀ ਗੱਲ ਔਰ Punjab ਦੇ ਜਿਹੜੇ ਖੋਹੇ ਜਾ ਰਹੇ ਹੱਕਾਂ ਤੇ ਡਟ ਕੇ ਪਹਿਰਾ ਦੇਣ ਦੀ ਸ਼ਮਤਾ ਰੱਖਦਾ, ਲੋਕ ਪਿਆਰ ਕਰ ਰਹੇ।
ਕੇਜਰੀਵਾਲ ਸਾਹਿਬ ਜਿਹੜੇ ਨੇ ਉਹ ਇਸ ਟਾਈਮ ਐਬਸੈਂਟ ਨੇ, ਨਹੀਂ ਆ ਸਕ ਰਹੇ। ਤੁਹਾਨੂੰ ਲੱਗਦਾ ਨਹੀਂ ਜੇ ਉਹ ਬਾਹਰ ਹੁੰਦੇ ਤਾਂ ਤੁਹਾਡੇ ਕੋਲ ਕਨਵੈਸਿੰਗ ਕਰਨ ਆਉਂਦੇ, ਉਹਦੇ ਨਾਲ ਕੁਝ ਫਰਕ ਜ਼ਿਆਦਾ ਪੈਂਦਾ?
ਦੇਖੋ, ਅਰਵਿੰਦ ਜੀ ਨੋ ਡਾਊਟ ਸਾਡੇ ਸਭ ਤੋਂ ਵੱਡੇ ਨੇਤਾ ਹੈ, ਲੇਕਿਨ ਦੇਸ਼ ਵਾਸਤੇ, ਦੇਸ਼ ਦੀ ਲੋਕਸ਼ਾਹੀ ਵਾਸਤੇ, ਦੇਸ਼ ਦੇ ਲੋਕਤੰਤਰ ਵਾਸਤੇ ਨਫ਼ਰਤ ਦੀ ਰਾਜਨੀਤੀ ਦੇ ਖਿਲਾਫ ਉਹ ਲੜਾਈ ਲੜ ਰਹੇ ਔਰ ਇਹਦੀ ਉਹਨਾਂ ਨੂੰ ਸਜ਼ਾ ਮਿਲ ਰਹੀ ਹੈ। ਲੇਕਿਨ ਡੈਫੀਨੇਟਲੀ ਲੀਡਰਸ਼ਿਪ ਦਾ ਆਸ਼ੀਰਵਾਦ ਸਾਡੇ ਨਾਲ, ਲੇਕਿਨ ਲੋਕ ਲਾਮਬੰਦ ਹੋ ਰਹੇ।
ਜੀ
ਦਿੱਲੀ 'ਚ ਰਾਮਲੀਲਾ ਗਰਾਊਂਡ ਤੇ ਦੇਖਿਆ ਗੁਜਰਾਤ ਕੱਲ ਮੁੱਖ ਮੰਤਰੀ ਜੀ ਗਏ ਸੀ। ਲੋਕ ਅਰਵਿੰਦ ਕੇਜਰੀਵਾਲ ਜੀ ਦੀ ਗ੍ਰਿਫਤਾਰੀ ਨੂੰ ਲੈ ਕੇ ਲੋਕਾਂ 'ਚ ਰੋਸ਼ ਹੈ ਔਰ ਇਹ ਰੋਸ਼ ਜਿਹੜਾ ਹੈ ਵੋਟਾਂ ਦੇ ਰੂਪ ਤਬਦੀਲ ਹੋਊਗਾ ਔਰ ਆਮ ਆਦਮੀ ਪਾਰਟੀ ਵੱਡੀ ਤਾਕਤ ਬਣੂਗੀ।
ਐਜ਼ ਐਮਪੀ ਜੇ ਤੁਸੀਂ ਜਿੱਤਦੇ ਹੋ, ਤੁਸੀਂ ਉਸ ਤੋਂ ਪਹਿਲੇ ਕੋਈ ਈਅਰ ਮਾਰਕ ਕੀਤੀਆਂ ਉੱਥੋਂ ਦੀਆਂ ਪੂਰੀਆਂ? ਕਿਉਂਕਿ ਇੱਕ ਸਪੋਕਸ ਪਰਸਨ ਦੇ ਤਰੀਕੇ ਨਾਲ, ਹੋਰ ਤਰੀਕੇ ਦੇ ਨਾਲ ਉੱਥੇ ਜਾਣਾ, ਉੱਥੇ ਕੰਮ ਕਰਨਾ ਇੱਕ ਅਲੱਗ ਚੀਜ਼ ਹੈ ਕਾਰਜਕਰਤਾ ਦੇ ਰੂਪ ਦੇ ਵਿੱਚ, ਪਰ ਹੁਣ ਤੁਸੀਂ ਐਮਪੀ ਕੈਂਡੀਡੇਟ ਦੇ ਤਰੀਕੇ ਦਾ ਨਜ਼ਰੀਆ ਥੋੜਾ ਜਿਹਾ ਬਦਲਦਾ ਜ਼ਰੂਰ ਹੈ ਕਿ ਤੁਸੀਂ, ਔਰ ਖਾਸ ਕਰਕੇ ਤੁਸੀਂ ਕਿਹਨੂੰ ਮੰਨਦੇ ਹੋ ਕਿ ਉੱਥੇ ਤੁਹਾਡੀ ਟੱਕਰ ਤੇ ਕੌਣ ਹੈ, ਇੱਕ ਕੰਟੈਸਟ ਕਿਹਦੇ ਵਿੱਚ ਹੋਏਗਾ?
ਉਹ ਗੱਲ ਇਹ ਆ ਵੀ ਉੱਥੇ ਸੰਭਾਵਨਾ ਟੂਰਿਜ਼ਮ ਦੀਆਂ ਬਹੁਤ ਹੈ, ਉੱਥੇ ਸੰਭਾਵਨਾ ਵਾਟਰ ਸਪੋਰਟਸ ਦੀਆਂ ਬਹੁਤ ਹੈ, ਉੱਥੇ ਸੰਭਾਵਨਾ ਸਪੋਰਟਸ ਦੀ, ਬਲਾਚੌਰ ਸਾਡੇ ਵਾਲੀਬਾਲ ਦਾ ਗੜ੍ਹ ਬਣ ਸਕਦਾ ਹੈ, ਗੜ੍ਹਸ਼ੰਕਰ ਬੰਗਾ ਫੁੱਟਬਾਲ ਦਾ ਗੜ੍ਹ ਕਿਸੇ ਟਾਈਮ ਰਿਹਾ ਵੀ ਹੈ। ਇਹਦੇ ਨਾਲ ਨਾਲ ਅਸੀਂ ਮੈਡੀਕਲ ਐਜੂਕੇਸ਼ਨ ਦਾ ਹੱਬ ਇਹਨੂੰ ਬਣਾਵਾਂਗੇ। ਮੋਹਾਲੀ I T ਚ ਆਲਰੇਡੀ ਜਿਹੜਾ ਕੰਮ ਕਰ ਰਿਹਾ, ਇਹਨੂੰ ਬਿਹਤਰ ਕਰਾਂਗੇ ਕਿ ਸਾਡੇ ਲੋਕਾਂ ਨੂੰ ਰੋਜ਼ਗਾਰ ਮਿਲੇ। ਔਰ ਇਸੇ ਨਾਲ ਨਾਲ ਜਿਹੜਾ ਖੇਤੀ ਵਾਲਾ ਜਿਹੜਾ ਸਾਡਾ, ਚਾਹੇ ਉਹ ਬਲਾਚੌਰ ਦੇ ਪਾਪੂਲਰ ਹੈ, ਚਾਹੇ ਗੜ੍ਹਸ਼ੰਕਰ ਦੇ ਅੰਬਾਂ ਦੇ ਬਾਗ ਹੈ, ਚਾਹੇ ਜਿਹੜਾ ਨਵਾਂ ਸ਼ਹਿਰ ਬੈਲਟ ਗੰਨੇ ਦਾ ਬੈਲਟ, ਉਸ ਖੇਤੀ ਨੂੰ ਹੋਰ ਬਿਹਤਰ ਔਰ ਵਧੀਆ ਮਾਰਕੀਟ ਲੋਕਾਂ ਨੂੰ ਦੇਵਾਂਗੇ, ਇਹਦੇ ਲਈ ਕੰਮ ਕਰਾਂਗੇ।
ਲੋਕ ਲਗਾਤਾਰ ਤੋਂ ਮਿਲ ਰਹੇ ਹੋ ਤੁਸੀਂ ਲੋਕਾਂ ਨੂੰ ਲਗਾਤਾਰ, ਤੁਹਾਨੂੰ ਲੋਕਾਂ ਨੇ ਕੀ ਦੱਸਿਆ? ਪਹਿਲੇ ਵਾਲੇ ਜਿਹੜੇ ਐਮਪੀ ਸੀ, ਉਸ ਤੋਂ ਬਾਅਦ ਹੁਣ ਕੀ ਦੱਸਿਆ, ਕਿਵੇਂ ਦੇ ਸਮੱਸਿਆਵਾਂ ਜਾਂ ਤੁਹਾਡੇ ਨਾਲ ਕਿਵੇਂ ਗੱਲ ਕਰਦੇ ਆ ਲੋਕ?
ਲੋਕ ਕਹਿੰਦੇ ਵੀ ਲੋਕ ਕਹਿੰਦੇ ਪਹਿਲਾਂ ਦੋ ਹਜ਼ਾਰ ਨੌ ਜਿਤਾਇਆ, ਉਹ ਚੌਦਾਂ ਚ ਭੱਜ ਲਿਆ। ਚੌਦਾਂ ਵਾਲਾ ਜਿਹੜਾ ਜਿਤਾਇਆ ਸੀ ਉਹਨੂੰ ਜਿੱਤਿਆ ਅਨੰਦਪੁਰ ਸਾਹਿਬ ਤੋਂ ਸੀ, ਫੰਡ ਖਰਚ ਕਰਤੇ ਪਟਿਆਲੇ, ਕਿਉਂਕਿ ਪੁੱਤ ਦੀ ਰਾਜਨੀਤੀ ਜ਼ਮੀਨ ਤਿਆਰ ਕਰਨੀ ਸੀ। ਆ ਜਿਹੜਾ ਹੋਣ ਵਾਲਾ ਸੀ ਇਹ ਪਹਿਲਾਂ ਹੀ ਭੱਜ ਲਿਆ। ਸੋ ਲੋਕਾਂ ਦੀ ਇਹ ਦੋਨਾਂ ਪਾਰਟੀਆਂ ਤੋਂ ਭਰੋਸਾ ਪੂਰੀ ਤਰ੍ਹਾਂ ਉੱਠਿਆ ਔਰ ਲੋਕ ਮਾਨ ਸਾਹਿਬ ਤੋਂ ਖੁਸ਼ ਹੈ ਔਰ ਉਹਨਾਂ ਨੂੰ ਲੱਗਦਾ ਕਿ ਭਗਵੰਤ ਮਾਨ ਜੀ ਦੀ ਅਗਵਾਈ ਜਿਹੜੇ ਤੇਰਾਂ ਲੋਕ ਖੜੇ ਆ, ਇਹ ਦੇਸ਼ ਵਿੱਚ ਦੇਸ਼ ਦੀ ਸਭ ਤੋਂ ਵੱਡੀ ਪੰਚਾਇਤ 'ਚ Punjab ਦੇ ਫੈਡਰਲ ਜਿਹੜੇ ਰਾਈਟ ਹੈ, Punjab ਦੇ ਜਿਹੜੇ ਹੱਕ ਹੈ, ਜਿਹੜੇ ਖੋਏ ਜਾ ਰਹੇ ਆ ਲਗਾਤਾਰ, ਉਹਨਾਂ ਤੇ ਡਟ ਕੇ ਪਹਿਰਾ ਦੇਣ ਦੀ ਸ਼ਮਤਾ ਰੱਖਦਾ।
ਬਹੁਤ ਬਹੁਤ ਧੰਨਵਾਦ। ਇਹ ਸਾਡੇ ਨਾਲ ਸੀਗੇ Malwinder Singh Kang, ਜਿਹੜੇ ਕਿ ਅਨੰਦਪੁਰ ਸਾਹਿਬ ਤੋਂ ਉਮੀਦਵਾਰ ਐਲਾਨੇ ਗਏ ਨੇ, ਉਤਾਰੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ। ਔਰ ਮੈਂ ਤੁਹਾਨੂੰ ਦੱਸਦਾ ਕਿ ਬੜੇ ਕੌਨਫੀਡੈਂਟ ਨਜ਼ਰ ਆ ਰਹੇ ਆ ਔਰ ਕਹਿੰਦੇ ਕਿ ਚਾਹੇ ਮੈਂ ਇਸ ਖੇਤਰ ਦੇ ਲਈ ਐਮਪੀ ਉਮੀਦਵਾਰ ਦੇ ਤੌਰ ਤੇ ਨਵਾਂ ਹੋ ਸਕਦਾ, ਪਰ ਇਸ ਤੋਂ ਪਹਿਲੇ ਮੈਂ ਇੱਥੇ ਆਲਰੇਡੀ ਕੰਮ ਕਰ ਰਿਹਾ। ਚੀਫ ਸਪੋਕਸਮੈਨ ਵਰਗੇ ਜਗ੍ਹਾ ਤੇ ਸਪੋਕਸਪਰਸਨ ਦੇ ਤੌਰ ਤੇ ਮੈਂ ਉੱਥੇ ਕੰਮ ਕਰ ਰਿਹਾ, ਉਸ ਦੇ ਨਾਲ ਹੀ ਐਜ਼ ਐਨ ਐਕਟਿਵਿਸਟ, ਜਿਹੜੇ ਪਾਰਟੀ ਦਾ ਕਾਰਜਕਰਤਾ ਦੇ ਤੌਰ ਤੇ ਵੀ ਮੈਂ ਕੰਮ ਕਰ ਰਿਹਾ, ਤੇ ਮੇਰੇ ਲਈ ਕੋਈ ਨਵੀਂ ਜਗ੍ਹਾ ਨਹੀਂ ਹੈ। ਪਰ ਬਾਵਜੂਦ ਉਸ ਦੇ ਉਹ ਕਹਿੰਦੇ ਕਿ ਡੈਫੀਨਿਟਲੀ ਜੇ ਵੱਡੀ ਰਿਸਪੌਂਸਿਬਿਲਟੀ ਮਿਲੇਗੀ ਤਾਂ ਅਸੀਂ ਜਾ ਕੇ ਉੱਥੇ ਲੋਕ ਸਭਾ 'ਚ ਆਪਣੀ ਆਵਾਜ਼ ਉਠਾਵਾਂਗੇ। ਉਹਨਾਂ ਦੇ ਨਾਲ ਨਾਲ ਉਹਨਾਂ ਨੇ ਪੋਸਿਬਿਲਿਟੀਜ਼ ਗਿਣਾਈਆਂ ਨੇ ਕਿ ਬਹੁਤ ਹੀ ਜ਼ਿਆਦਾ ਐਸਾ ਮਹੱਤਵਪੂਰਨ ਏਰੀਆ ਅਨੰਦਪੁਰ ਸਾਹਿਬ, ਜਿੱਥੇ ਕਿ ਵਾਟਰ ਸਪੋਰਟਸ ਵਰਗੀਆਂ ਚੀਜ਼ਾਂ, ਟੂਰਿਜ਼ਮ ਬਹੁਤ ਜ਼ਿਆਦਾ ਐਨਹਾਂਸ ਹੋ ਸਕਦਾ ਹੈ, ਖੇਤੀ ਨੂੰ ਲੈ ਕੇ ਉੱਥੇ ਕੰਮਕਾਜ ਕੀਤਾ ਜਾ ਸਕਦਾ ਹੈ। ਬਹੁਤ ਹੀ ਜ਼ਿਆਦਾ ਉਹਨਾਂ ਨੇ ਕਿਹਾ ਕਿ ਬਹੁਤ ਹੀ ਜ਼ਿਆਦਾ ਪ੍ਰੈਗਮੈਟਿਕ ਏਰੀਆ ਹੈਗਾ ਜਿੱਥੇ ਕੰਮ ਕੀਤਾ ਜਾ ਸਕਦਾ ਹੈ। ਔਰ ਉਹਨਾਂ ਨੇ ਕਿਹਾ ਪਹਿਲੇ ਵਾਲੇ ਲੋਕ ਸਭਾ ਵਿੱਚ ਆਏ ਜਿਹੜੇ ਮੈਂਬਰ ਪਾਰਲੀਮੈਂਟ ਸੀ, ਉਹਨਾਂ ਨੇ ਉਸ ਤਰੀਕੇ ਦੇ ਨਾਲ ਇਸ ਹਲਕੇ 'ਚ ਕੰਮ ਨਹੀਂ ਕੀਤਾ। ਇਸ ਲੋਕ ਸਭਾ ਹਲਕੇ 'ਚ ਅਨੰਦਪੁਰ ਸਾਹਿਬ ਦੇ ਵਿੱਚ ਪੋਸਿਬਿਲਿਟੀਜ਼ ਬਹੁਤ ਨੇ ਤੇ ਉਹਨਾਂ ਨੇ ਕਿਹਾ ਕਿ ਮੈਂ ਜਦੋਂ ਬਣਾਂਗਾ ਜਾਂ ਮੈਂ ਜੇ ਬਣ ਜਾਂਦਾ, ਜਿੱਤ ਜਾਣਾ, ਤਾਂ ਮੈਂ ਡੈਫੀਨੇਟਲੀ ਉਸ ਵੱਲ ਗੱਲ ਕਰਾਂਗਾ, ਉੱਥੇ ਜਿਹੜੀ ਵੀ ਪੋਸਿਬਿਲਿਟੀਜ਼ ਹੋਣਗੀਆਂ ਉਹਨਾਂ ਨੂੰ ਮੈਂ ਪੂਰੇ ਤਰੀਕੇ ਦੇ ਨਾਲ ਐਕਸਪਲੋਰ ਕਰਾਂਗਾ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਜ਼ੀਰਕਪੁਰ। ਤੁਸੀਂ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ Punjab ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।